ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਇੱਕ ਦੋ ਗੱਲਾਂ ਮੈਂ ਤੁਹਾਡੇ ਨਾਲ ਕਰਨੀਆਂ। ਇੱਕ ਘਟਨਾ ਵਾਪਰੀ ਹੈ ਜਲੰਧਰ ਸ਼ਹਿਰ ਦੇ ਵਿੱਚ, ਬੜੀ ਮੰਦਭਾਗੀ, ਬੜੀ ਦੁਖਦਾਈ, ਅਤ ਘਟੀਆ ਤੇ ਅਤ ਨਿੰਦਣਯੋਗ ਕਿ ਬੱਚੀ ਤੇਰਾਂ ਕੁ ਸਾਲ ਦੀ ਹੈ ਤੇ ਪੜੋਸੀ ਦੇ ਘਰ ਗਈ ਹੈ, ਕਿਉਂਕਿ ਉਹਦੀਆਂ ਵੀ ਬੱਚੀਆਂ, ਤੇ ਪੜੋਸੀ ਦੀ ਹਵਸ ਦਾ ਸ਼ਿਕਾਰ ਉਹ ਬੱਚੀ ਹੋ ਗਈ ਤੇ ਉਹਦਾ ਉਹਨੇ ਕਤਲ ਕਰ ਦਿੱਤਾ। ਰੌਲਾ ਪਿਆ ਵੀ ਉਹਦੀ ਦਾੜ੍ਹੀ ਹੈ, ਉਹਨੇ ਅੰਮ੍ਰਿਤ ਛਕਿਆ ਤੇ ਉਹ ਗੁਰਸਿੱਖ ਹੈ। ਮੈਂ ਇੱਕ ਬੇਨਤੀ ਕਰਾਂ ਵੀ ਗੁਰਸਿੱਖਾਂ ਦੀ ਨਿਸ਼ਾਨੀ ਇਹ ਨਹੀਂ ਹੁੰਦੀ, ਕਿਉਂਕਿ ਬਹਿਰੂਪੀਏ ਬੜੇ ਆ। ਇਹ ਪਿੱਛੇ ਜੇ ਹਰਜੀਤ ਬਹਿਰੂਪੀਆ, ਉਹ ਵੀ ਖੰਡਾ ਲਾ ਕੇ ਤੁਰੀ ਫਿਰਦਾ, ਉਹਦੇ 'ਤੇ ਵੀ ਇਲਜ਼ਾਮ ਹੈ ਵੀ ਉਹਨੇ ਵੀ ਇਹੋ ਜਿਹੇ ਕੰਮ ਬੜੇ ਗਲਤ ਕੀਤੇ ਆ ਧੀਆਂ ਭੈਣਾਂ ਨਾਲ। ਬਹਿਰੂਪੀਏ ਤੁਹਾਨੂੰ ਇਹੋ ਜਿਹੇ ਕਈ ਮਿਲਣਗੇ ਸਿੱਖੀ ਭੇਸ ਦੇ ਵਿੱਚ। ਤੇ ਮੈਂ ਬੇਨਤੀ ਕਰਾਂ ਕਿ ਸਿੱਖ ਜਿਹੜਾ ਉਹ ਬੱਚੀ ਕਿਸੇ ਦੀ ਵੀ ਹੋਵੇ, ਤੇ ਜਦੋਂ ਗੁਰੂ ਦੇ ਸਿੱਖ ਦੇ ਕੋਲ ਬੱਚੀ ਹੋਵੇ ਨਾ, ਤੇ ਉਹ ਨਿਡਰ ਰਹਿੰਦੀ ਹੈ ਕਿ ਉਹਨੂੰ ਡਰ ਕੋਈ ਨਹੀਂ ਹੁੰਦਾ, ਕਿਉਂਕਿ ਉਹ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਦੇ ਕੋਲ ਹੈ। ਤੇ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦੀ ਨਿਸ਼ਾਨੀ ਨੇ ਆ ਗਏ ਨੇ ਨਿਹੰਗ, ਬੂਹਾ ਖੋਲ੍ਹਦੇ ਨਿਸੰਗ। ਇਹ ਜਿਹੜੇ ਨਿਹੰਗ ਬਾਣੇ ਦੇ ਵਿੱਚ ਆਏ ਆ, ਇਹਨਾਂ ਦੇ ਹੱਥ ਵਿੱਚ ਕਿਰਪਾਨਾਂ, ਦਮਾਲੇ ਸਜਾਏ ਹੋਏ ਆ। ਇਹ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਆ ਤੇ ਤੁਸੀਂ ਦਰਵਾਜ਼ਾ ਖੋਲ੍ਹ ਦਿਓ, ਇਹਨਾਂ ਨੇ ਸਾਡੀ ਇੱਜ਼ਤ ਬਚਾਉਣੀ ਹੈ, ਭਾਵ ਕਿ ਇੱਜ਼ਤ ਲੁੱਟਣੀ ਨਹੀਂ ਹੈ ਤੇ ਲੁੱਟਣ ਵਾਲਿਆਂ ਨੂੰ ਸਜ਼ਾ ਦੇਣੀ ਹੈ। ਇਹ ਸਾਡਾ ਇਤਿਹਾਸ ਹੈ, ਇਹ ਸਾਡੀ ਹਿਸਟਰੀ ਹੈ। ਹੁਣ ਇੱਕ ਬਹਿਰੂਪੀਆ ਨੌਕਰੀ ਲੈਣ ਵਾਸਤੇ ਸਿੱਖੀ ਦੇ ਕੋਟੇ ਵਿੱਚੋਂ ਤੇ ਦਾੜ੍ਹਾ ਰੱਖ ਲਿਆ, ਸਿਰ 'ਤੇ ਪੱਗ ਬੰਨ੍ਹ ਲਈ ਤੇ ਉਹ ਸਿੱਖ ਨਹੀਂ ਬਣ ਗਿਆ। ਸਿੱਖ ਇੱਕ ਕਰੈਕਟਰ ਦਾ ਨਾਂ ਆ, ਸਿੱਖ ਉੱਚੇ ਸੁੱਚੇ ਕਿਰਦਾਰ ਦਾ ਨਾਂ ਹੈ, ਸਿੱਖ ਉੱਚੇ ਸੁੱਚੇ ਆਚਰਣ ਦਾ ਨਾਂ ਹੈ।
ਤੇ ਸਿੱਖ ਦੇ ਹਿਰਦੇ ਵਿੱਚ ਹਮੇਸ਼ਾ ਹੀ ਇਹ ਹੁੰਦਾ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੈ, ਪਰ ਬੇਟੀ ਕੋ ਬੇਟੀ ਜਾਣੈ, ਜਾਣੈ ਪਰ ਇਸਤਰੀ ਕੋ ਮਾਤ ਬਖਾਨੈ। ਇਹ ਸਾਡਾ ਇਤਿਹਾਸ ਹੈ, ਸਾਡੇ ਇਤਿਹਾਸ ਦੀ ਸਰੋਤ ਹੈ। ਇਸ ਕਰਕੇ ਕੋਈ ਇਹੋ ਜਿਹਾ ਪਹਿਰਾਵਾ ਬਣਾ ਲਵੇ ਤੇ ਉਹਨੂੰ ਕਿਹਾ ਜਾਵੇ ਵੀ ਇਹ ਕੰਮ ਇਹ ਕੰਮ ਸਿੱਖ ਨਹੀਂ ਕਰਦੇ। ਇੱਕ ਵੀ ਗੁਰੂ ਦੇ ਸਿੱਖ ਨੇ ਜਾਂ ਤੇ ਹਾਮੀ ਭਰੀ ਹੋਵੇ। ਤੁਸੀਂ ਵੇਖਿਆ ਸਾਡੇ ਮੁਲਕ ਦੇ ਵਿੱਚ ਧੀਆਂ ਭੈਣਾਂ ਬੱਚੀਆਂ ਦੇ ਕਤਲ ਹੁੰਦੇ ਨੇ, ਪੱਤਾਂ ਲੁੱਟੀਆਂ ਜਾਂਦੀਆਂ ਨੇ। ਇੱਕ ਵਾਰ ਯੂਪੀ ਦੇ ਵਿੱਚ ਠਾਕਰਾਂ ਦੇ ਮੁੰਡਿਆਂ ਨੇ ਇੱਕ ਦਲਿਤ ਬੱਚੀ ਦੀ ਇੱਜ਼ਤ ਲੁੱਟ ਲਈ ਤੇ ਮੁੱਖ ਮੰਤਰੀ ਦਾ ਬਿਆਨ ਸੀ ਕਿ ਠਾਕਰਾਂ ਦਾ ਖੂਨ ਗਰਮ ਹੁੰਦਾ। ਇੱਕ ਜ਼ਿੰਮੇਵਾਰ ਮੁੱਖ ਮੰਤਰੀ ਜਿਹਨੂੰ ਕਿਹਾ ਜਾਂਦਾ ਕਿ ਪ੍ਰਸ਼ਾਸਨ ਬਹੁਤ ਵਧੀਆ ਚਲਾ ਰਿਹਾ, ਤੇ ਫਿਰ ਉਹਨਾਂ ਨੂੰ ਬਚਾਉਣ ਵਾਸਤੇ ਪ੍ਰਸ਼ਾਸਨ ਪੱਬਾਂ ਭਾਰ, ਕਿਉਂਕਿ ਉਹਨਾਂ ਕੋਲੋਂ ਤਾਕਤ, ਉਹ ਬੱਚੀ ਦਲਿਤ ਬੱਚੀ, ਇੱਕ ਧੀ ਦੇ ਨਾਲ ਰੇਪ ਹੋਇਆ, ਧੀ ਦਾ ਕਤਲ ਹੋ ਗਿਆ, ਉਹਦੇ ਪਿਓ ਦਾ ਕਤਲ ਕਰ ਦਿੱਤਾ ਗਿਆ। ਉਹ M L A B J P ਦਾ ਹੈ ਯੂਪੀ ਦੇ ਵਿੱਚ। ਉਹਦੇ ਬਚਾਅ ਦੇ ਨਾਅਰੇ ਲੱਗੇ। ਆਖਰ ਚਲੋ ਅਦਾਲਤ ਨੇ ਉਹਨੂੰ ਦਿੱਤਾ ਤੇ ਉਹਨੂੰ ਉੱਥੇ ਸਜ਼ਾ ਦਿੱਤੀ, ਪਤਾ ਨਹੀਂ ਜੇਲ੍ਹ 'ਚ ਜਾਂ ਛੁੱਟ ਗਿਆ ਤਾਂ ਇਹੋ ਜਿਹੇ ਜਲਦੀ ਛੁੱਟ ਜਾਂਦੇ ਨੇ। ਜੰਮੂ ਕਸ਼ਮੀਰ ਦੇ ਵਿੱਚ ਧਾਰਮਿਕ ਸਥਾਨ ਦੇ ਉੱਤੇ ਇਸਲਾਮ ਧਰਮ ਦੀ ਬੱਚੀ ਦਾ ਕਤਲ ਕਰ ਦਿੱਤਾ ਗਿਆ, ਉਹਦਾ ਰੇਪ ਕਰਕੇ ਉੱਥੋਂ ਦੇ ਪੁਜਾਰੀਆਂ ਨੇ। ਤੇ ਪੁਜਾਰੀਆਂ ਦੇ ਹੱਕ ਦੇ ਵਿੱਚ ਲੋਕਾਂ ਨੇ ਰੋਸ ਮਾਰਚ ਕੱਢਿਆ ਵੀ ਉਹ ਬੇਗੁਨਾਹ ਹੈ। ਆਖਰ ਅਦਾਲਤ ਨੇ ਕਿਹਾ ਵੀ ਨਹੀਂ, ਪਤਾ ਲੱਗ ਗਿਆ, ਪ੍ਰੂਫ ਮਿਲ ਗਏ ਕਿ ਇਹ ਜਿਹੜਾ ਗੁਨਾਹਗਾਰ ਹੈ ਤੇ ਇਹਨਾਂ ਨੇ ਬੱਚੀ ਦਾ ਰੇਪ ਵੀ ਕੀਤਾ ਤੇ ਬੱਚੀ ਦਾ ਕਤਲ ਵੀ ਕੀਤਾ। ਜੇ ਤੇ ਕੋਈ ਇੱਕ ਵੀ ਸਿੱਖ ਗੁਰੂ ਦਾ ਉਹ ਬੱਚੀ ਜਿਹੜੀ ਹੈ ਉਹ ਸਿੱਖਾਂ ਦੀ ਹੀ ਬੱਚੀ ਸੀ, ਜਿਹੜਾ ਕਤਲ ਕਰਨ ਵਾਲਾ ਤੇ ਬੱਚੀ ਦੇ ਨਾਲ ਮਾੜਾ ਕੁਕਰਮ ਕਰਨ ਵਾਲਾ ਉਹ ਘਟੀਆ ਕਿਸਮ ਦਾ ਬਹਿਰੂਪੀਆ, ਉਹ ਸ਼ੈਤਾਨ ਨਹੀਂ ਹੁੰਦਾ। ਇਹੋ ਜਿਹੇ ਲੋਕ ਹੈਵਾਨ ਹੁੰਦੇ ਨੇ, ਇਹਨਾਂ ਅੰਦਰੋਂ ਇਨਸਾਨੀਅਤ ਮਰੀ ਹੁੰਦੀ ਆ।
ਇਸ ਕਰਕੇ ਬਹਿਰੂਪੀਏ ਰੂਪ ਦੇ ਵਿੱਚ ਤੁਹਾਨੂੰ ਬਹੁਤ ਮਿਲਣਗੇ ਜਿਨ੍ਹਾਂ ਨੇ ਸਿੱਖੀ ਦਾ ਵੀ ਘਾਣ ਕੀਤਾ ਤੇ ਵੇਖਣ ਨੂੰ ਸਿੱਖ ਲੱਗਦੇ ਸੀ। ਇਸ ਕਰਕੇ ਗੱਲ ਇੱਕ ਕਰੈਕਟਰ ਦੀ ਹੈ, ਆਚਰਣ ਦੀ ਹੈ, ਕਿਰਦਾਰ ਦੀ ਹੈ। ਤੇ ਸਿੱਖ ਜਿਹੜਾ ਉਹਦੇ ਕੋਲ ਉੱਚਾ ਸੁੱਚਾ ਕਿਰਦਾਰ ਹੈ, ਉਹ ਧੀਆਂ ਦੀ, ਬੱਚੀਆਂ ਦੀ ਇੱਜ਼ਤ ਕਰਨਾ ਜਾਣਦੇ ਨੇ। ਇਸ ਕਰਕੇ ਸਾਨੂੰ ਬੋਲਣ ਵਾਲਿਆਂ ਨੂੰ ਥੋੜ੍ਹਾ ਸੰਕੋਚ ਕਰਨਾ ਚਾਹੀਦਾ ਵੀ ਮਾੜੇ ਅਨਸਰ ਜਿਹੜੇ ਨੇ ਉਹਨਾਂ ਦੀ ਸੋਚ ਜਿਹੜੀ ਹੈ ਉਹ ਬਹੁਤ ਮਾੜੀ ਹੁੰਦੀ ਹੈ ਤੇ ਉਹ ਕਿਸੇ ਵੀ ਭੇਸ ਦੇ ਵਿੱਚ ਹੋ ਸਕਦੇ ਨੇ। ਪੰਜ ਉਂਗਲਾਂ ਕਦੀ ਇੱਕੋ ਜਿਹੀਆਂ ਨਹੀਂ ਹੁੰਦੀਆਂ। ਤੇ ਸਿੱਖਾਂ ਦਾ ਹਮੇਸ਼ਾ ਇੱਕ ਕਿਰਦਾਰ ਰਿਹਾ ਤੇ ਆਚਰ ਰਿਹਾ। ਦੁਸ਼ਮਣ ਵੀ ਇਹ ਸਿੱਖਾਂ ਦੀ ਇਸ ਗੱਲ ਤੋਂ ਤਾਰੀਫ ਕਰਦਾ ਰਿਹਾ। ਇਸ ਕਰਕੇ ਕਿਉਂਕਿ ਸਾਡੇ 'ਤੇ ਇਤਿਹਾਸ ਇਹ ਚੀਜ਼ ਬੋਲਦੀ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹਮੇਸ਼ਾ ਜੰਗਾਂ ਯੁੱਧਾਂ ਦੇ ਵਿੱਚ ਕਿਹਾ, ਇੱਕ ਤੇ ਬਜ਼ੁਰਗ ਔਰਤ, ਧੀ ਭੈਣ ਜਵਾਨ ਤੇ ਛੋਟਾ ਬੱਚਾ, ਉਹਦੇ 'ਤੇ ਵਾਰ ਨਹੀਂ ਕਰਨਾ, ਬਜ਼ੁਰਗ ਬੰਦੇ 'ਤੇ ਵਾਰ ਨਹੀਂ ਕਰਨਾ, ਭੱਜੇ ਜਾਂਦੇ 'ਤੇ ਵਾਰ ਨਹੀਂ ਕਰਨਾ। ਤੇ ਇਸ ਕਰਕੇ ਜਿਹੜੇ ਸਿੱਖ ਨੇ ਉਹਨਾਂ ਦਾ ਕਿਰਦਾਰ ਬੋਲਦਾ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਸਾਨੂੰ ਕਿਰਦਾਰ ਦਿੱਤਾ। ਸਿੱਖ ਕਰੈਕਟਰ ਦਾ, ਉੱਚੇ ਸੁੱਚੇ ਕਰੈਕਟਰ ਦਾ ਨਾਂ ਸਿੱਖ ਹੈ, ਉੱਚੇ ਆਚਰਣ ਦਾ ਨਾਂ ਸਿੱਖ ਹੈ, ਉੱਚੇ ਸੁੱਚੇ ਜੀਵਨ ਦਾ ਨਾਂ ਸਿੱਖ ਹੈ। ਇਹੋ ਜਿਹੇ ਦੰਭੀ ਪਖੰਡੀ ਜਿਹੜੇ ਸਿੱਖੀ ਭੇਸ ਦੇ ਵਿੱਚ ਨੇ ਬਹਿਰੂਪੀਏ, ਇਹ ਸਮਾਜ ਦੇ ਨਾਂ 'ਤੇ ਕਲੰਕ ਹੁੰਦਾ ਤੇ ਇਹ ਇਹਨਾਂ ਦਾ ਕੋਈ ਧਰਮ ਨਹੀਂ ਹੁੰਦਾ। ਇਹ ਸਮਾਜ ਦੇ ਨਾਂ 'ਤੇ ਕਲੰਕ ਹੁੰਦੇ ਨੇ। ਇਹਨਾਂ ਨੂੰ ਸਗੋਂ ਦੁਨੀਆ ਦੇ ਸਾਹਮਣੇ ਇਹ ਫਾਹੇ ਲਾਉਣਾ ਚਾਹੀਦਾ ਔਰ ਸਖਤ ਤੋਂ ਸਜ਼ਾ ਸਖਤ ਸਜ਼ਾ ਜਿਹੜੀ ਹੈ ਦੇਣੀ ਚਾਹੀਦੀ ਹੈ। ਤੇ ਇਹਨਾਂ ਪ੍ਰਤੀ ਫੈਸਲੇ ਵੀ ਅਦਾਲਤਾਂ ਲਮਕਾਉਣ ਨਾ, ਲੋਕਾਂ ਦੇ ਸਾਹਮਣੇ ਇਹਨਾਂ ਨੂੰ ਫਾਹ ਟੰਗਿਆ ਜਾਵੇ ਤੇ ਪਤਾ ਲੱਗੇ ਵੀ ਇਹਨਾਂ ਨੇ ਜਿਹੜਾ ਕੋਈ ਕਰਮ ਕੀਤਾ। ਪਰ ਸਾਡੇ ਹੁੰਦਾ ਕੀ ਹੈ, ਬਹੁਸੰਮਤੀ ਤੇ ਕਿਹੜੀ ਜਾਤ ਨਾਲ ਸੰਬੰਧ ਆ ਤੇ ਕਿਹਦੇ ਕੋਲ ਪਾਵਰ ਹੈ, ਤੇ ਉਹ ਲੋਕ ਜਿਹੜੇ ਨੇ ਹਮੇਸ਼ਾ ਬਚ ਜਾਂਦੇ ਨੇ। ਤੇ ਇਸ ਕਰਕੇ ਸਾਨੂੰ ਇਹਨੂੰ ਕਿਸੇ ਜਿਹੜਾ ਕੋਈ ਇਹੋ ਜਿਹਾ ਹੈਵਾਨ ਹੋਵੇ ਉਹਨੂੰ ਕਿਸੇ ਦੇ ਧਰਮ ਦੇ ਨਾਲ ਨਹੀਂ ਜੋੜਨਾ ਚਾਹੀਦਾ, ਕਿਉਂਕਿ ਇਹਨਾਂ ਲੋਕਾਂ ਦਾ ਕੋਈ ਧਰਮ ਨਹੀਂ ਹੁੰਦਾ। ਜਿਹੜੇ ਲੋਕ ਧਰਮੀ ਹੁੰਦੇ ਨੇ ਉਹਨਾਂ 'ਚ ਰੱਬ ਵਰਗੇ ਗੁਣ ਹੁੰਦੇ ਨੇ ਤੇ ਉਹ ਸਮਾਜ ਦੇ ਭਲੇ ਵਾਸਤੇ ਹੁੰਦੇ ਨੇ। ਉਹ ਧੀਆਂ ਭੈਣਾਂ ਬੱਚੀਆਂ ਨੂੰ ਹਮੇਸ਼ਾ ਸਨਮਾਨ ਦਿੰਦੇ ਨੇ। ਤੇ ਗੁਰੂ ਨਾਨਕ ਪਾਤਸ਼ਾਹ ਨੇ ਤੇ ਜਿੰਨਾ ਸਨਮਾਨ ਔਰਤ ਨੂੰ ਦਿੱਤਾ, ਇਹਨਾਂ 'ਤੇ ਅਸੀਂ ਵੱਖ ਵੱਖ ਹੋਰ ਵੀ ਰਿਲੀਜਨ ਦੇਖ ਲਓ, ਉਹਨਾਂ ਦਾ ਰਵੱਈਆ ਦੇਖ ਲਓ ਅਤੇ ਸਿੱਖ ਧਰਮ ਦਾ ਰਵੱਈਆ ਦੇਖ ਲਓ। ਇਸ ਕਰਕੇ ਸਿੱਖ ਇੱਕ ਕਰੈਕਟਰ ਦਾ ਨਾਂ ਹੈ ਅਤੇ ਇਹਨੂੰ ਇੱਕ ਇੱਕ ਬਹਿਰੂਪੀਏ ਨੂੰ, ਇਹ ਜਿਹੜਾ ਇੱਕ ਲਾਹਨਤੀ ਇਹ ਹੈਵਾਨ ਹੈ, ਇਹਨੂੰ ਸਿੱਖੀ ਨਾਲ ਨਹੀਂ ਜੋੜਨਾ ਚਾਹੀਦਾ, ਸਿੱਖ ਧਰਮ ਨਾਲ ਨਹੀਂ ਜੋੜਨਾ ਚਾਹੀਦਾ। ਇਹ ਕਹਿਣਾ ਚਾਹੀਦਾ ਕਿ ਇਹਨੂੰ ਫਾਹਾ ਲਾ ਕੇ ਇਹਨੂੰ ਇਹੀ ਸਜ਼ਾ ਮਿਲੇ ਕਿ ਦੂਜਿਆਂ ਨੂੰ ਵੀ ਜਿਹੜੇ ਹੱਥ ਲੱਗਣ ਵੀ ਮਾੜੇ ਕੰਮ ਦਾ ਨਤੀਜਾ ਜਿਹੜਾ ਹੈ ਉਹ ਬੁਰਾ ਹੀ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।